ਦੀਦੀ, ਦੱਸ ਮੈਨੂੰ ਕਿਹੜਾ ਮਸਲਾ ਹੱਲ ਕਰਨਾ, ਮੇਰੇ ਤਾਂ ਟੈਨਸ਼ਨ ਹੀ ਬੜੀ ਆ।
ਨੀ ਸੰਦੀਪ, ਹੌਸਲਾ ਕਰ ਲਾ, ਭੈਣ ਤੇਰੀ ਐਡੀ ਵੀ ਨਹੀਂ ਉਹ ਬੁੱਧੂ। ਜਿੱਦਾਂ ਦੀਆਂ ਮੈਂ ਚਲਾਕੀਆਂ ਖੇਡਦੀ ਨਾ, ਇਦਾਂ ਦੀਆਂ ਤੂੰ ਨਹੀਂ ਖੇਡ ਸਕਦੀ ਇੱਥੇ। ਆਹ ਫੜ ਹਾਰ, ਫੜ, ਮੈਂ ਦੱਸਦੀ ਆ। ਆ ਲੈ, ਇਹ ਤੇਰੇ ਤੇ ਮੇਰੇ ਵਿੱਚ ਗੱਲ ਰਹਿਣੀ ਚਾਹੀਦੀ ਆ। ਇਹ ਹਾਰ ਨਕਲੀ ਓ, ਠੀਕ ਆ? ਤੇ ਤੂੰ ਇਹਨਾਂ ਨੂੰ ਪਤਾ ਕੀ ਕਹਿਣਾ ਵਾ, ਜਿਹੜੀਆਂ ਇਹ ਕਿੱਟੀ ਸੈੱਟ ਦੇ ਮਗਰ ਪਈਆਂ, ਤੂੰ ਕਹਿ ਵੀ ਆਹ ਹਾਰ ਆ ਤੇਰਾ, ਵੀ ਮੇਰੇ ਪੇਕਿਆਂ ਨੇ ਪਾਇਆ ਸੀ। ਉਹ ਕੀ ਇੰਨਾ ਹੌਲਾ ਸੀ ਆ, ਮੇਰੇ ਪੇਕਿਆਂ ਨੇ ਇੰਨਾ ਭਾਰਾ ਪਾਇਆ। ਇਹ ਵਰਤ ਤੇ ਮੈਨੂੰ ਬਹੁਤੀਆਂ ਗੱਲਾਂ ਨਾ ਕਰੀਂ ਤੇ ਆਲੇ ਟਾਲੇ ਪਾ ਛੱਡ ਅਜੇ। ਤੇ ਸੱਸ ਤੇਰੀ ਤੇਰੇ ਵੱਲ ਦੀ ਗੱਲ ਕਰ ਹੀ ਦਿੰਦੀ ਨਾ ਕਿਸੇ ਵੇਲੇ, ਉਹਨੇ ਬਥੇਰਾ ਪਰਦਾ ਪੁਰਦਾ ਪਾ ਦੇਣਾ ਵਾ। ਤੇ ਇਹੋ ਪਰਸ ਰੱਖ ਲਾ, ਇਹਦੇ 'ਚ ਹੀ ਰੱਖ ਲਾ, ਜਿੱਦਣ ਮੰਗਣਗੇ ਚੁੱਕ ਕੇ ਮੱਥੇ ਮਾਰੀਂ ਇਹਨਾਂ ਦੇ। ਤੇ ਇਹ ਜ਼ਿਆਦਾ ਨਾ ਉਹਨੂੰ ਪਾਉਣ ਦਵੀਂ, ਹੋਰ ਨਾ ਕਿਤੇ ਰੰਗ ਰੁੰਗ ਲੱਥ ਗਿਆ ਤੇ ਹੋਰ ਨਾ ਸਿਆਪਾ ਪੈ ਜੇ। ਜਿੰਨਾ ਚਿਰ ਗੱਲ ਢੱਕੀ ਰਹਿ ਜਾਂਦੀ ਹੈ ਨਾ, ਤੇ ਢੱਕੀ ਰਵੇ।
ਨਹੀਂ, ਵੇਖੂੰਗੀ ਦੇ ਕੇ, ਜੇ ਮੰਨ ਜੂਗੀ ਫੇਰ ਹੀ ਆ।
ਨਹੀਂ ਮੰਨ ਜਾਣਾ, ਐਡੇ ਹਾਰ ਭਾਰੇ ਨੂੰ ਕਿੰਨੇ ਨਹੀਂ ਮੰਨਣਾ। ਵੇਖ ਇੱਧਰ ਟੌਪਸ ਵੇਖ ਕਿੰਨੇ ਭਾਰੇ ਆ, ਤੇ ਉਹ ਕੀ ਆ, ਇੰਨੇ ਇੰਨੇ ਨਿੱਕੇ ਨਿੱਕੇ। ਜਿੰਨਾ ਚਿਰ ਇਹ ਚੱਲਦੀ ਤੂੰ ਚਲਾਈ ਜਾ।
ਕੋਈ ਨਹੀਂ, ਇਹ ਤੁੱਕਾ ਤੇ ਓਦਾਂ ਮੈਂ ਚਲਾ ਹੀ ਲੈਣਾ ਵਾ।
ਤੇ ਚੱਲ ਵੀ ਜਾਣਾ, ਮੈਨੂੰ ਪਤਾ ਵਾ। ਆਹੋ, ਇਹ ਤੇ ਮੈਂ ਸ਼ਹਿਰ ਨੂੰ ਚੱਲੀ ਹਾਂ, ਦਿਮਾਗ ਮੇਰੇ ਨੂੰ ਕੰਮ ਕਰ ਹੀ ਗਿਆ ਉਹ ਟਾਈਮ ਤੇ। ਮੈਂ ਕਿਹਾ ਉੱਥੇ ਮੇਰੀ ਭੈਣ ਦਾ ਸਿਰ ਨੀਵਾਂ ਨਾ ਹੋਊਗਾ, ਇਹਨਾਂ ਤੇ ਤਾਨੇ ਮਿਹਣਿਆਂ ਨੇ ਨਹੀਂ ਛੱਡਣਾ ਤੈਨੂੰ।
ਨਹੀਂ, ਮਾਰ ਮਾਰ ਕੇ। ਇਹ ਤੇ ਤੂੰ ਮੇਰੀ ਇੱਜ਼ਤ ਹੀ ਰੱਖਣ ਵਾਲੀ
ਇੱਜ਼ਤ ਰੱਖਣ ਵਾਲੀ, ਨਾਲੇ ਤੇਰੀ ਰੱਖੀ ਗਈ, ਨਾਲੇ ਮੇਰੀ। ਹਾਂ, ਤੇ ਇਹ ਹੁਣ ਹਾਰ ਬਹੁਤਾ ਮੰਗੂਗੀ ਨਾ, ਉਸੇ ਵੇਲੇ ਮੱਥੇ ਮਾਰੀਂ, ਆਖੀਂ ਆਹ ਲੈ ਫੜ, ਮੈਂ ਗੱਲਾਂ ਨਹੀਂ ਬਹੁਤੀਆਂ ਕਰਾਉਂਦੀ ਤੇ ਦੇ ਦੂੰਗੀ। ਦੂਜਾ ਕਿੱਟੀ ਸੈੱਟ ਇਹਨੂੰ ਸਾਂਭ ਲੈ ਹੁਣ, ਰੱਖ ਲੈ ਤੇ ਅਲਮਾਰੀ 'ਚ।
ਮੈਂ ਰੱਖ ਲੈਣੀ, ਕੋਈ ਗੱਲ ਨਹੀਂ, ਹੁਣ ਤੂੰ ਟੈਨਸ਼ਨ ਨਾ ਲੈ।
ਆਹੋ, ਹੁਣ ਨਹੀਂ ਟੈਨਸ਼ਨ ਨਾ ਤੂੰ ਲਈ ਤੇ ਨਾ ਮੈਂ। ਆਹੋ, ਤੇ KULWINDER ਨੂੰ ਤੇ ਅਸੀਂ ਉਹ ਗੱਲ ਨਹੀਂ ਕਰਨ ਦੇਣੀ ਅੱਗੇ ਹੀ।
ਉਹਨੂੰ ਤੇ ਪਤਾ ਹੀ ਨਹੀਂ ਕਿਸੇ ਗੱਲ ਦਾ।
ਆਹੋ, ਚੱਲ ਢੱਕੀ ਚੰਗੀ ਆ। ਆਹੋ, ਤੇ ਚਾਹ ਬਣਾ ਲਾ ਘੁੱਟ, ਫਿਰ ਮੈਂ ਜਾਣਾ ਵੀ ਆ।
ਚਾਹ ਮੈਂ ਬਣਾਉਣੀ ਆ।
ਆਹੋ।
ਹਾਂ, ਚਾਹ ਪੀ ਕੇ ਫੇਰ ਘੱਲਦੀ।
ਉਹਨਾਂ ਨੂੰ ਮਿਲ ਕੇ ਜਾਨੀ ਆ, ਨਾਲੇ ਚਾਰ ਸੁਣਾ ਕੇ ਜਾਨੀ ਆ ਨਾ।
ਆਹੋ।
ਨਾ ਵੀ ਤੁਸੀਂ ਕੀ ਲਹੂ ਪੀਤਾ ਕੁੜੀ ਦਾ।
ਆਉਣ ਹੀ ਵਾਲੀਆਂ।
ਤੇ ਉਹ ਸਹੇਲੀ ਨਹੀਂ ਆਈ ਮੁੜ ਕੇ?
ਨੀ ਸਹੇਲੀ ਦੀ ਸੁਣ ਲਾ।
ਹਾਂ।
ਸਹੇਲੀ ਜਿਹੜੀ ਆ, ਉਹਦੇ ਘਰ ਤੇ ਉਲਾਮੇ ਦਿੱਤੇ ਇਹਨਾਂ ਨੇ।
ਹਾਏ ਹਾਏ, ਨੀ ਇੰਨੀਆਂ ਤੇਜ਼ ਏ ਨੂੰਹ ਸੱਸ।
ਓਦਣ ਵੇਖ ਲਿਆ ਭੈਣਾ, ਮੇਰੇ ਸੱਸ ਨੇ ਤੇ ਸਹੁਰੇ ਨੇ ਅਗਲੇ ਬੰਦੇ ਨੂੰ ਉਲਾਮੇ ਦੇ ਕੇ ਇੱਥੋਂ ਤੋਰਿਆ ਰਾਹ ਤੋਂ।
ਨੀ ਆਹ ਨੀ ਉਹ ਗੱਲ ਚੰਗੀ, ਆਂਢ ਗੁਆਂਢ ਭੈਣ ਭਰਾ ਚਲੇ ਹੀ ਜਾਂਦਾ ਕਿਤੇ ਕਿਸੇ ਦੇ ਨਾਲ। ਆਹ ਤੇ ਤਾਂ ਵੱਢਣ ਵਾਲੀਆਂ ਨੂੰਹ ਸੱਸ, ਤੂੰ ਹੀ ਨੀ ਮੰਨਦੀ, ਇਹ ਤੇ ਨਿੱਕੀ ਨਿੱਕੀਆਂ ਕਰਨ ਵਾਲੀਆਂ ਈ ਓ।
ਕੀ ਕਵਾਂ ਮੈਂ ਇਹਨਾਂ ਨੂੰ, ਸਿਆਣੀਆਂ ਬਿਆਣੀਆਂ ਨੂੰ?
ਅਕਲ ਹੈ ਨੀ ਤੇਰੀ ਸੱਸ ਨੂੰ ਵੀ ਹੈ ਨੀ, ਮੈਂ ਲਾ ਲਿਆ ਹਿਸਾਬ। ਉਹਦਾ ਤੇ ਚੱਲ ਜਿਹੜਾ ਦਿਮਾਗ ਹੈਗਾ ਹੀ ਹੈਗਾ ਵਾ, ਇਹ ਵੀ ਨਾਲ ਚੱਲ ਗਈ ਆ। ਜਦੋਂ ਤੂੰ ਏਦਾਂ ਚੱਲ ਜਾਨੀ, ਮੈਨੂੰ ਲੱਗਦਾ ਪੂਰੀ ਚੁੱਕਦੀ ਹੋਣੀ ਆ ਮਗਰੋਂ, ਫਿਰਨ ਚੱਲ ਗਈ ਉਹ ਅਜੇ ਆ।
ਤੇ ਉਹ ਇਹਦੇ ਸੁਣੀਆਂ ਗੱਲਾਂ ਜਿਹੜੀਆਂ ਉਹ ਹੀ ਗਾੜੀ ਕਰਦੇ ਮੇਰੇ ਕੋਲ।
ਆਹ ਤੇ ਤੂੰ ਟੌਰ ਨਾ ਰਿਹਾ ਕਰ, ਡਰਿਆ ਨਾ ਕਰ, ਤੈਨੂੰ ਮੈਂ ਅੱਗੇ ਵੀ ਆਖਿਆ ਵਾ, ਜਿੰਨਾ ਤੂੰ ਡਟ ਕੇ ਰਹੇਂਗੀ ਨਾ ਇਹਨਾਂ ਦੇ ਗਾੜੀ, ਇਹਨਾਂ ਕੁਸਕਣਾ ਨਹੀਂ ਤੇਰੇ ਗਾੜੀ। ਮਈ ਮਈ ਨਾ ਕਰਦੀ ਰਿਹਾ ਕਰ। ਤੇ KULWINDER ਨੂੰ ਫੋਨ ਲਾ ਕੇ ਆਖਿਆ ਕਰ ਵੀ ਤੂੰ ਹਮੇਸ਼ਾ ਮਾਂ ਵੱਲ ਦੀ ਨਾ ਗੱਲ ਕਰਿਆ ਕਰ, ਮੇਰੇ ਵੱਲ ਦੀ ਵੀ ਕਰ ਲਿਆ ਕਰ।
ਆਉਣੀ ਵਾਲਾ ਸ਼ਹਿਰੋਂ। ਆਹੋ। ਆਉਣੀ, ਤੇਰੇ ਹੁੰਦੇ ਆ ਗਿਆ ਤੇ ਗੱਲ ਕਰਕੇ ਜਾਵੀਂ।
ਕਰਕੇ ਜਾਨੀ ਆ। ਹਾਂ। ਵੀ ਤੂੰ ਜੋ ਇਹਨੂੰ ਜੋ ਪਿੱਛੇ ਪਾਇਆ ਵਾ, ਹਰ ਇੱਕ ਗੱਲ ਮਾਂ ਦੀ ਮੰਨਦਾ, ਮਾਂ ਦੀ ਮੰਨਦਾ, ਕੀ ਗੱਲ ਇਹ ਲਿਆਏ, ਵਿਆਹ ਕੇ ਨਹੀਂ ਲਿਆਇਆ ਤੂੰ?
ਕੋਈ ਨਹੀਂ, ਤੂੰ ਗੱਲ ਕਰਕੇ ਜਾਈਂ।
ਆਹੋ, ਚੱਲ ਬਣਾ ਲਾ ਫਿਰ ਘੁੱਟ ਚਾਹ ਤੇ ਮੈਂ ਵੀ ਜਾਣਾ ਵਾ।
ਚੰਗਾ।
ਆਹ।
ਵਾਹ ਜੀ ਵਾਹ, ਪ੍ਰਾਹੁਣੇ ਆਏ ਆ ਫਿਰ, ਹੈਂ?
ਲੈ ਭਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ, ਮਸਾਂ ਦਰਸ਼ਨ ਹੋਏ ਤੁਹਾਡੇ ਵੀ। ਜਦੋਂ ਮੈਂ ਆਉਣੀ ਏਦਾਂ ਹੀ ਚੱਲ ਜਾਨੀ, ਮੈਂ ਕਿਹਾ ਭਾਈ ਨੂੰ ਕੱਢ ਹੀ ਛੱਡਦੇ ਲੱਗਦਾ।
ਆਹੋ, ਕੰਮ ਧੰਦੇ ਦਾ ਕਰਕੇ ਬਿਜੀ ਆ ਗਏ।
ਅੱਛਾ, ਅੱਛਾ।
ਹੋਰ ਸੁਣਾਓ, ਪਰਿਵਾਰ ਠੀਕ ਠਾਕ?
ਹਾਂਜੀ, ਹਾਂਜੀ ਭਾਜੀ, ਠੀਕ ਠਾਕ ਸਾਰੇ।
ਚਲੋ ਠੀਕ ਠਾਕ ਹੀ ਚਾਹੀਦਾ। ਬੜੀਆਂ ਭੈਣਾਂ ਭੈਣਾਂ ਇਕੱਠੀਆਂ ਬੈਠੀਆਂ ਅੱਜ, ਸੁੱਖ ਵਾ।
ਬਸ ਜੀ ਕਰਦਾ ਸੀ ਮਿਲਣ ਨੂੰ, ਤੇ ਮੈਂ ਫਿਰ ਸ਼ਹਿਰ ਨੂੰ ਚੱਲੀ ਹਾਂ ਤੇ ਮੈਂ ਇੱਧਰ ਆ ਗਈ ਆ। ਮੈਂ ਕਿਹਾ ਚੱਲ ਮਿਲ ਹੀ ਜਾਵਾਂ ਜਾਂਦੀ ਜਾਂਦੀ ਸੰਦੀਪ ਨੂੰ।
ਚਲੋ ਵਧੀਆ ਕੀਤਾ।
ਗੱਲਾਂ ਬਾਤਾਂ, ਮੈਂ ਪਾਣੀ ਘੁੱਟ ਲਿਆਉਂਦੀ।
ਅੱਛਾ, ਹੋਰ ਭਾਜੀ, ਚੱਲਦਾ ਵਧੀਆ ਕੰਮ ਗੱਡੀ ਦਾ?
ਹਾਂ, ਚੱਲੀ ਜਾਂਦਾ ਵਾ।
ਚਲੋ ਵਧੀਆ ਵਾ ਕੇ।
ਮੈਂ ਮਾਰ ਆਈਏ ਘਰੋਂ ਗੇੜਾ।
ਆਹੋ, ਨਹੀਂ ਜ਼ਰੂਰੀ।
ਤੇ ਤੁਸੀਂ ਅੱਜ ਹੀ ਆਏਗੇ ਜਾਂ?
ਨਹੀਂ, ਅੱਜ ਹੀ ਆਈ ਆ। ਅੱਛਾ। ਅੱਜ ਤਾਂ ਬਸ ਚਾਹ ਹੀ ਪੀਤੀ ਆ।
ਚਲੋ ਪੀਓ ਪੀਓ, ਫਿਰ ਠੰਡੀ ਨਾ ਕਰੋ।
ਹਾਂ ਹਾਂ, ਕੋਈ ਨੀ।
ਤੁਸੀਂ ਕਾਹਤੇ ਆਏ ਜੇ?
ਮੈਂ ਬੱਸ ਤੇ ਹੀ ਆਉਣਾ ਵਾ ਕਿ ਮੈਂ ਕਾਹਤੇ ਆਉਣਾ ਹੋਰ?
ਤੇ ਡੈਡੀ ਨੂੰ ਫੋਨ ਕਰ ਦਿੰਦਾ, ਲਿਆਉਂਦੇ
ਉਹ ਚੱਲ ਮੈਂ ਦੁਪਹਿਰ ਲੱਗੀ ਆ, ਕੀ ਸੁੱਤਾ ਰਹਿਣ ਦੇ ਇਹਨੂੰ, ਘਰ ਸੁੱਤਾ ਹੋਣਾ।
ਇਹ ਵੀ ਕੱਲੀ ਸੀ ਜਦੋਂ ਮੈਂ ਆਈ ਆ। ਉਹ ਤੇ ਨੂੰਹ ਸੱਸ ਗਈਆਂ ਵਾ, ਪਤਾ ਨੀ ਕੱਪੜੇ ਕੁਪੜੇ ਲੈਣ ਗਈਆਂ ਖਰੇ।
ਕੱਪੜੇ ਸੀਨੇ ਦਿੱਤੇ ਸੀ।
ਅੱਛਾ।
ਕੱਪੜੇ ਲੈਣ ਗਈਆਂ।
ਚਲੋ ਚੰਗੀ ਗੱਲ ਆ, ਮੈਂ ਤੇ ਆਪਣੇ ਲੈ ਆਂਦੇ ਆਪਣੇ ਜੋਗੇ।
ਅੱਛਾ, ਚਲੋ ਵਧੀਆ।
ਹਾਂ, ਦੋ ਕੁ ਸੂਟ ਲੈ ਲਏ।
ਤੇ ਮੈਂ ਵੀ ਭਾਜੀ ਤੁਹਾਡੇ ਨਾਲ ਗੱਲ ਕਰਨੀ ਸੀ।
ਅੱਛਾ, ਕਰੋ ਗੱਲ।
ਹਰ ਵਕਤ ਇਹਨੂੰ ਹੀ, ਹਾਂ, ਸੁੱਖ ਹੀ ਆ, ਹਰ ਵਕਤ ਇਹਨੂੰ ਹੀ ਤੁਸੀਂ ਕਰਦੇ ਰਹਿੰਦੇ ਗੱਲਾਂ ਬਾਤਾਂ ਤੇ ਮਾਂ ਦੀ ਜ਼ਿਆਦਾ ਮੰਨਦੇ ਜੇ, ਇਹ ਤੁਹਾਡੀ ਗੱਲ ਗਲਤ ਆ।
ਵੀ ਇਹਨੂੰ ਵੀ ਤੁਸੀਂ ਵਿਆਹ ਕੇ ਲਿਆਂਦਾ ਵਾ।
ਮੈਂ ਤੇ ਮਾਂ ਪਿਓ ਦੀ ਵੀ ਮੰਨਦਾ ਤੇ ਇਹਦੀ ਵੀ ਮੰਨਦਾ ਵਾ, ਮੈਨੂੰ ਤੇ ਕੋਈ ਗੱਲ ਦਾ ਪਤਾ ਵੀ ਨਹੀਂਗਾ।
ਨਹੀਂ, ਇਹ ਬਥੇਰਾ ਇਹਦੇ ਦੁਆਲੇ ਹੋਈਆਂ, ਪਤਾ ਨਹੀਂ ਹੁਣ ਕਾਹਦਾ ਰੌਲਾ ਇੰਨਾ ਪਿਆ ਵਾ। ਮੈਂ ਆਈ ਹਾਂ ਤੇ ਸੂਟਾਂ ਤੋਂ ਹੀ ਕੀ ਤੁਸੀਂ ਇੰਨਾ ਖਲਾਰਾ ਪਾਇਆ, ਤੇ ਮੈਂ ਪਹਿਲਾਂ ਪੇਕੇ ਗਈ, ਪੇਕਿਆਂ ਤੋਂ ਫਿਰ ਮੈਂ ਇੱਥੇ ਆਈ, ਇੰਨਾ ਕਿਰਾਇਆ ਖਰਚਾ ਤੇ ਮਗਰੋਂ ਥੋੜੀ ਆ ਸੂਟੜੀਆਂ ਦੀ ਗੱਲ ਨਿਕਲੀ ਵੀ ਇਹ ਏਡੇ ਏਡੇ ਮਹਿੰਗੇ ਲੈ ਆਈ ਆ, ਉਹ ਅਜੇ ਆ।
ਇਹ ਲੜਾਈ ਸੂਟਾਂ ਤੋਂ ਇਹਨਾਂ ਦੀ ਹੋਈ ਹੋਣੀ ਕੋਈ ਨਾ ਕੋਈ ਗੱਲਬਾਤ, ਮੈਨੂੰ ਤੇ ਇਹਨੇ ਦੱਸਿਆ ਨਹੀਂਗਾ।
ਆਹੋ, ਨਹੀਂ ਪਰ ਚਾਹੀਦਾ ਨਾ ਤੁਹਾਨੂੰ ਵੀ ਵੇਖਣਾ, ਐਵੇਂ ਟੈਨਸ਼ਨ ਲਈ ਜਾਊਗੀ।
ਤੇ ਇਹਦੇ ਕੋਈ ਆ ਘਰ ਬਾਰ ਜੋ ਮਰਜ਼ੀ ਬਣਾ ਕੇ ਖਾਵੇ ਕੇ, ਇਹਨੂੰ ਕਿਹੜਾ ਕੋਈ ਡੱਕਦਾ ਵਾ?
ਤੁਹਾਨੂੰ ਵੀ ਹੁਣ ਪਤਾ ਵਾ ਖਰਚੇ ਵਧੇ ਆ, ਬੱਚੇ ਸਕੂਲੇ ਜਾਂਦੇ ਆ, ਤੇ ਤੁਸੀਂ ਹੁਣ ਆਪ ਸਿਆਣੇ ਬਣੋ, ਜਿੰਨਾ ਵੀ ਖਰਚਾ ਲਿਆਉਂਦੇ ਆਣ ਕੇ ਮਾਸੀ ਜੀ ਦੇ ਹੱਥ ਤੇ ਰੱਖ ਦਿੰਦੇ ਜੇ। ਤੁਸੀਂ ਇਹਨੂੰ ਵੀ ਥੋੜਾ ਬਹੁਤਾ ਖਰਚਾ ਦਿਆ ਕਰੋ, ਜਨਾਨੀਆਂ ਦੇ 100 ਖਰਚੇ ਹੁੰਦੇ ਆ। ਤੁਸੀਂ ਸਮਝਦਾਰ ਜੇ ਅੱਗੇ, ਫਿਰ ਨਾ ਆਖਿਓ ਵੀ ਮੇਰੀ ਸਾਲੀ ਮੈਨੂੰ ਚੁੱਕਣ ਡਈ ਆ।
ਮੈਂ 1000 2000 ਤੈਨੂੰ ਦੇ ਜਾਨਾ ਵਾ ਵੱਖਰਾ।
ਅੱਛਾ।
ਐਰਕਾਂ ਚੱਲ ਇਹਨੂੰ ਹੋਰ ਦੇ ਦੇਣਾ ਵਾ ਥੋੜੇ ਬਾਲੇ।
ਆਹੋ, ਵੱਡੀ ਆ ਤੇ
ਉਹਨਾਂ ਨੂੰ ਵੀ ਦੇਣੇ ਹੀ ਪੈਣੇ ਆ ਤੇ ਖਰਚਾ ਘਰ ਦਾ ਥੋੜਾ ਬਾਲਾ।
ਚੱਲ ਮੈਂ ਇਹ ਨਹੀਂ ਆਂਦੀ ਵੀ ਉਹਨਾਂ ਨੂੰ ਵੀ ਨਾ ਦਓ, ਉਹਨਾਂ ਨੂੰ ਥੋੜਾ ਬਹੁਤਾ ਦਓ, ਬਾਕੀ ਰਕਮ ਇਹਦੇ ਹੱਥ ਤੇ ਲਿਆ ਕੇ ਰੱਖਿਆ ਕਰੋ। ਕੱਲ ਨੂੰ ਮੁੰਡੇ ਵਿਆਹੁਣੇ ਆ, ਬੜੇ ਖਰਚੇ ਹੋ ਜਾਂਦੇ ਆ। ਅਜੇ ਤੇ ਸਾਂਝੇ ਘਰ 'ਚ ਕੁਛ ਪਤਾ ਨਹੀਂ ਚੱਲਣ ਡਿਆ, ਰਲੂ ਗੋਬਰੂ ਹੋਈ ਜਾਂਦਾ ਸਾਰਾ।
ਚਲੋ ਐਰਕਾ ਇਹਨੂੰ ਦੇ ਦੇਣਾ ਵਾ।
ਆਹੋ, ਏਦਾਂ ਕਰ।
ਐਰਕਾ ਇਹਨੂੰ ਦੇ ਦੇਣਾ ਜਿੰਨੇ ਵੀ ਹੈਗੇ ਆ।
ਆਹੋ।
ਆਪ ਤੇ ਬਾਹਰ ਚਲ ਜਾਂਦੇ ਆ, ਮਗਰੋਂ ਨਿਆਣੇ ਮੇਰੀ ਜਾਨ ਖਾਂਦੇ ਆ।
ਖਾਂਦੇ ਆ, ਹੋ ਗਏ, ਇਹ ਤੇ ਗੱਲ ਹੈਗੀ ਆ। ਤੇ ਫਿਰ ਪਤਾ ਹੀ ਆ ਦਾਦੀਆਂ ਏਦਾਂ ਦੀਆਂ ਵਾ, ਵੀ ਰੁਪਈਆ ਨਹੀਂ ਕੱਢ ਕੇ ਖੁਸ਼। ਉਹ ਆਂਦੀਆਂ ਵੀ ਨਿਆਣੇ ਏਦਾਂ ਹੀ ਮੂੰਹ ਬੰਨ੍ਹ ਕੇ ਸਕੂਲੇ ਚਲ ਜਾਣ, ਉਹ ਹੁਣ ਜ਼ਮਾਨੇ ਹੈ ਨਹੀਂ ਆ।
ਨਾ, ਨਿਆਣੇ ਦੇ ਹੱਥ ਤੇ 20-30 ਰੁਪਈਏ ਰੱਖੋਗੇ ਤੇ ਸਵੇਰੇ ਫੇਰ ਸੁਬਹ ਬੱਸੇ ਚੜ੍ਹਦੇ ਆ।
ਚੜ੍ਹਦੇ ਆ, ਇਹ ਤੇ ਗੱਲ ਸਿਆਣੀ ਆ। ਤੇ ਚਲੋ ਕੋਈ ਨਹੀਂ, ਮੇਰਾ ਤੇ ਸਮਝਾਉਣ ਦਾ ਫਰਜ਼ ਹੀ, ਮੈਂ ਸਮਝਾਤਾ ਵਾ। ਤੇ ਤੁਸੀਂ ਹੁਣ ਏਦਾਂ ਕਰਿਓ ਵੀ ਇਹਦੇ ਹੱਥ ਤੇ ਹੀ ਪੈਸੇ ਰੱਖ ਕੇ ਜਾਇਓ। ਉਹਨਾਂ ਨੂੰ ਚਲੋ ਹੁਣ ਉਹਨਾਂ ਬੁੱਢੇ ਬਾਰੇ ਕੀ ਕਰਨੇ ਆ, ਉਹਨਾਂ ਨੂੰ ਖਰਚਾ ਵਰਚਾ ਦੇ ਦਿਆ ਕਰੋ ਤੇ ਆਪੋ ਆਪਣਾ ਪੱਲਾ ਰੱਖੋ, ਤਾਂ ਘਰ ਬਣਨਾ ਹੀ ਓ। ਆਹੋ, ਤੇ ਆ ਜਿਹੜਾ ਸਾਂਝਾ ਘਰ ਸਾਂਝਾ ਘਰ ਕਰਦੀਆਂ ਤੇ ਆਪਣਾ ਚਾਰ ਕੁੱਲੇ ਬਣਾਓ ਤੁਸੀਂ ਵੀ ਤੇ ਵੱਖਰੇ ਹੋ। ਫਿਰ ਨਾ ਆਖੀਂ ਵੀ ਮੈਨੂੰ ਚੁੱਕਦੀ ਆ।
ਮੇਰੀਆਂ ਤੇ ਸਿਰ ਦੀਆਂ ਠੀਕਰਾਂ ਭੱਜ ਗਈਆਂ ਸਮਝਾ ਸਮਝਾ ਕੇ ਵੀ ਥੋੜਾ ਬਹੁਤਾ ਆਪਣਾ ਪੱਲਾ ਰੱਖੀਏ ਤੇ ਅੱਡ ਹੋਈਏ।
ਆਹੋ ਭਾਜੀ, ਆਪ ਹੀ ਸਿਆਣੇ ਬਣੋ ਥੋੜੇ ਬਹੁਤੇ ਤੁਸੀਂ।
ਉਹ ਸਿਆਣੇ ਨੂੰ ਤੇ ਮੈਂ ਸਿਆਣਾ ਹੀ ਆ ਦਵਿੰਦਰ, ਮੁੜ ਕੇ ਵੱਡਾ ਨੀਗਾ ਅੱਡ ਹੋਇਆ।
ਅੱਛਾ।
ਤੇ ਮੈਂ ਪਹਿਲੋਂ ਹੋ ਗਿਆ ਤੇ ਆਲੇ ਦੁਆਲੇ ਵਾਲੇ ਵੇਖਣ ਵਾਲੇ ਆ ਕਹਿਣਾ ਵਾ ਵੀ ਨਿੱਕਾ ਪਹਿਲੋਂ ਅੱਡ ਹੋ ਗਿਆ ਵਾ।
ਤੇ ਤੁਸੀਂ ਗੱਲ
ਕਈ ਗੱਲਾਂ ਬਾਤਾਂ ਵੇਖਣੀਆਂ ਪੈਂਦੀਆਂ ਘਰ ਦੇ ਵਿੱਚ।
ਉਹ ਤੇ ਅਸੀਂ ਮੰਨਦੇ ਆ, ਤੇ ਤੁਸੀਂ ਆਪ, ਤੁਸੀਂ ਚੱਲ ਛੋਟੇ ਜੇ, ਤੁਸੀਂ ਗੱਲ ਕਰੋ ਵੱਡੇ ਭਰਾ ਨਾਲ, ਭਾਈ ਹੁਣ ਸਾਡਾ ਇਕੱਠਿਆਂ ਦਾ ਬਥੇਰਾ ਚਿਰ ਨਿਭ ਗਿਆ ਵਾ, ਬੜੀ ਵਧੀਆ ਨਿਭ ਗਈ ਆ, ਚਲੋ ਕੋਈ ਲੜਾਈ ਨਹੀਂ, ਝਗੜਾ ਨਹੀਂ ਰਿਹਾ, ਹਨਾ?
ਉਹਦੇ ਨਾਲ ਤੇ ਗੱਲ ਹੁੰਦੀ ਰਹਿੰਦੀ ਮੇਰੀ ਫੋਨ ਤੇ।
ਆਹੋ ਤੇ
ਉਹਨੇ ਤੇ ਕੁਝ ਮੈਨੂੰ ਦੱਸਿਆ ਨਹੀਂਗਾ ਅਜੇ ਤਾਈਂ।
ਅੱਛਾ।
ਇਹ ਮੈਨੂੰ ਹੁਣ ਘਰ ਆਣ ਕੇ ਹੀ ਪਤਾ ਲੱਗਣ ਡਿਆ ਵਾ ਇਹ ਗੱਲ ਦਾ।
ਇਹ ਵੀ ਪਰਦੇ ਰੱਖਦੀ ਗੱਲਾਂ।
ਇਹਨੇ ਮੈਨੂੰ ਉਦਣ ਫੋਨ ਕੀਤਾ, ਮੈਂ ਰਾਜੀ ਬਾਜੀ ਪੁੱਛੀ, ਆਂਦੀ ਵੀ ਕੋਈ ਗੱਲ ਹੀ ਨਹੀਂ ਗੀ।
ਉਹ ਵੀ ਫਿਰ ਸਿਆਣੀ ਆ ਮੇਰੀ ਭੈਣ ਬਥੇਰੀ, ਤੁਹਾਨੂੰ ਵੀ ਪਤਾ ਵਾ। ਉਹ ਆਂਦੀ ਉਹ ਵੀ ਗੱਡੀ ਤੇ ਕੀ ਟੈਨਸ਼ਨ ਦੇਣੀ ਆ, ਘਰ ਆਊਗੀ ਤੇ ਗੱਲ ਦੱਸਾਂਗੇ। ਅੱਜ ਵੀ ਉਹਨੇ ਕਿੱਥੇ ਦੱਸਣੀ ਸੀ ਜਿੰਨਾ ਚਿਰ ਮੈਂ ਨਹੀਂ ਦੱਸੀ, ਤੇ ਤਾਂ ਇਹਨੇ ਖੋਲੀਆਂ ਗੱਲਾਂ। ਇਹ ਵੀ ਨਾ ਮੀਆਂ ਮਿੱਠੂ ਜਿਹੀ ਬਣੀ ਰਹਿੰਦੀ ਆ।
ਵੱਡੀ ਤੇ ਬਥੇਰੇ ਤੂੰਬੇ ਤੋੜਦੀ ਮੰਮੀ ਨੂੰ ਵੀ ਆਹ ਵੀ ਦੱਸ, ਆਹ ਵੀ ਦੱਸ, ਜਿੱਦਾਂ ਘਰ 'ਚ ਮੈਂ ਹੀ ਗਲਤ ਹੁੰਦੀ ਆ, ਕਿਸੇ ਪਾਸੇ ਵੀ ਆਪਣੀ ਗਲਤੀ ਨਹੀਂ ਮੰਨਦੀ।
ਉਹਦਾ ਕਹਿਣ ਦੀ ਗੱਲ ਨਹੀਂ ਆ, ਚਲੋ ਮੈਂ ਕਹਿੰਦੀ ਚੰਗੀ ਨਹੀਂ ਲੱਗਦੀ। ਤੁਸੀਂ ਵੱਡੇ ਜੇ, ਤੁਸੀਂ ਸਿਆਣੇ ਜੇ। ਮਾਸੀ ਦੀ ਵੀ ਗਲਤੀ ਆ, ਮਾਸੀ ਵੀ ਨਾ ਵੱਡੀ ਦਾ ਪੱਖ ਜ਼ਿਆਦਾ ਰੱਖਦੀ ਆ। ਤੈਨੂੰ ਤਾਂ ਸਮਝਦੀ ਨਹੀਂ ਵੀ ਮੇਰੀ ਨੂੰਹ ਵਾ। ਵੇਖਿਆ ਉਦਣ ਕਿੰਨੀਆਂ ਗੱਲਾਂ ਕੀਤੀਆਂ ਇਹਨੂੰ ਮੈਨੂੰ ਆਈਆਂ ਨੂੰ। ਇਹ ਗਲਤ ਗੱਲ ਇਹਨਾਂ ਵਾਸਤੇ।
ਇਹ ਤੇ ਰਿਸ਼ਤੇਦਾਰ ਵੀ ਨਹੀਂ ਵੇਂਹਦੀਆਂ।
ਆਹੋ ਫੇਰ।
ਚੱਲ ਫਿਰ ਨਾ ਮੇਰਾ ਟਾਈਮ ਹੋਣ ਡਿਆ, ਮੈਂ ਜਾਵਾਂ। ਹੈਂ?
ਤੇ ਰੋਟੀ ਪਾਣੀ ਖਾ ਕੇ ਜਾਇਓ ਤੁਸੀਂ ਵੀ ਕੇ।
ਨਹੀਂ, ਮੁੰਡੇ ਨੇ ਸਕੂਲੋਂ ਆ ਜਾਣਾ ਵਾ।
ਅੱਛਾ।
ਆਹੋ, ਤੇ ਮੈਂ ਕਹਿਣ ਡਈ ਸੀ ਜਾਵਾਂ, ਤੇ ਤੂੰ ਭਾਜੀ ਰੋਟੀ ਰਾਟੀ ਪੁੱਛ ਲਾ।
ਦੀਦੀ, ਤੁਸੀਂ ਵੀ ਰੋਟੀ ਖਾ ਕੇ ਜਾਇਓ।
ਨਹੀਂ, ਰੋਟੀ ਨਹੀਂ ਮੈਂ ਖਾਣੀ ਅੜੀਏ, ਜਾਵਾਂ ਹੁਣ, ਤੈਨੂੰ ਵੀ ਪਤਾ ਸਵੇਰ ਦੀ ਤੇ ਮੈਂ ਆਈ ਆ। ਚੱਲ ਚੰਗਾ ਹੋਇਆ ਵੀ ਭਾਜੀ ਟੱਕਰ ਗਏ, ਚਾਰ ਗੱਲਾਂ ਹੋ ਗਈਆਂ ਵਾ। ਆਹੋ, ਤੇ ਟੈਨਸ਼ਨ ਨਾ ਲਿਆ ਕਰ ਤੇ ਡਰ ਡਰ ਨਾ ਰਿਹਾ ਕਰ। ਜਦੋਂ ਬੰਦਾ ਤੇਰਾ ਤੇਰੇ ਵੱਲ ਵਾ ਤੇ ਤੂੰ ਕਾਹਤੋਂ ਡਰਦੀ ਆ?
ਨਹੀਂ, ਮੈਨੂੰ ਡਰ ਤੇ ਨਹੀਂ ਕਿਸੇ ਗੱਲ ਦਾ ਵੀ।
ਆਹੋ।
ਡਰਨਾ ਮੈਂ ਕਿਹੜੀ ਗੱਲੋਂ ਵਾ ਜੀ। ਆਵੇ।
ਹਾਏ। ਮੈਨੂੰ ਰਸੋਈ 'ਚ ਵਾੜੀ ਜਾਨੀ ਆ।
ਨਹੀਂ, ਤੈਨੂੰ ਮੇਰੀ ਸੱਸ ਦਾ ਪਤਾ ਵਾ, ਉਹ ਤੇ ਹੁਣ ਇੱਥੇ ਨਹੀਂ ਹੈਗੀ।
ਅੱਛਾ।
ਹੁਣ ਤੈਨੂੰ ਆਵੇ ਕੱਦੂ ਤੋੜੇ ਪੰਡ ਸਾਰੀ।
ਲੈ, ਆਹ ਤੇ ਬਹੁਤ ਵਧੀਆ ਕੀਤਾ ਈ, ਭਣੇਵੇਂ ਤੇਰੇ ਨੂੰ ਬੜਾ ਪਸੰਦ ਆ ਕੱਦੂ।
ਆਹੋ, ਤੇ ਲੈ ਜਾ ਤੂੰ, ਉਹਨੇ ਤੇ ਕਿਤੇ ਤੋਰੀ ਇੱਕ ਨਹੀਂ ਤੋੜਨ ਦੇਣੀ ਜੇ ਇੱਥੇ ਹੁੰਦੀ ਤੇ।
ਨਹੀਂ ਹੈ ਹੀ ਸੂਮਣੀ, ਲਿਫਾਫੇ 'ਚ ਪਾ ਦੇ ਤੇ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਨਿਕਲ ਜਾਂ।
ਆ ਜਾ ਤੂੰ, ਲੈ ਜਾ।
ਆਹੋ, ਦੋ ਹੀ ਪਾਈਂ, ਬਾਕੀ ਰੱਖ ਲਈਂ, ਵੇਖ ਕੇ ਸੜ ਮਰਨਾ ਉਹਨੇ। ਚੱਲ ਬੜੇ ਆ। ਚਲੋ ਭਾਜੀ ਠੀਕ ਆ, ਸਤਿ ਸ੍ਰੀ ਅਕਾਲ। ਤੇ ਜਿਹੜੀਆਂ ਮੈਂ ਗੱਲਾਂ ਕਹੀਆਂ ਨਾ, ਉਹਨਾਂ ਤੇ ਗੌਰ ਜ਼ਰੂਰ ਕਰਿਓ।
ਹਾਂ, ਕੋਈ ਗੱਲ ਨਹੀਂ।
ਹਾਂ, ਠੀਕ ਆ। ਮੈਂ ਕਹਿਣ ਡਈ ਸੀ ਭਾਜੀ ਨੂੰ ਮੈਂ ਕੀ ਕਹਿਣਾ ਵੀ ਛੱਡ ਆ, ਹੁਣੇ ਤੇ ਆਇਆ ਵਾ ਨਾ, ਫੇਰ ਚੰਗੇ ਨੀ ਲੱਗੀਦਾ। ਤੇ ਇੱਥੇ ਕੁ ਮੈਨੂੰ ਕਰ ਆ, ਤੇ ਕੋਈ ਨੀ ਮੈਂ ਪਹੁੰਚ ਜਾਣਾ।
ਮਿਲ ਜਾਣੀ ਆ।
ਆਹੋ, ਆਉਣ ਹੀ ਵਾਲੀ ਬੱਸ।
ਬੱਸ ਵੀ ਤੇਰੀ ਆਉਣ ਹੀ ਵਾਲੀ ਆ।
ਚੱਲ ਠੀਕ ਆ ਫਿਰ।
ਸਿੰਮਾ, ਉਹ ਕਿਹੜੀ ਲਾਲ ਸੂਟ ਵਾਲੀ ਜਾਣ ਡਈ?
ਜਾਣਾ ਕਿੰਨੇ ਮੰਮੀ ਜੀ? ਭੈਣ ਆਪਣੀ ਨੂੰ ਸੱਦਿਆ ਈ ਆਪਣੇ ਮਗਰੋਂ। ਤੁਸੀਂ ਆਪ ਹੀ ਵੇਖ ਲਓ ਹੁਣ।
ਭੈਣ ਨੂੰ?
ਭੈਣ ਆਪਣੀ ਨੂੰ ਸੱਦਿਆ ਈ ਸੰਦੀਪ ਨੇ।
ਆਹ ਹਾਏ ਨੀ, ਮੈਂ ਕਿੱਡਾ ਲਿਫਾਫਾ ਫੜਿਆ ਵਾ।
ਲਿਫਾਫੇ ਦੇ ਵਿੱਚ ਉਹਨੇ ਕੁਛ ਨਾ ਕੁਛ ਪਾ ਕੇ ਦਿੱਤਾ ਵਾ ਤੇ ਤਾਂ ਹੀ ਅਗਲੀ ਜਾਣ ਡਈ ਆ। ਕਿਹਾ ਸੀ ਕਿ ਮੈਂ ਘਰ ਰਹਿਨੀ ਆ, ਪਰ ਤੁਸੀਂ ਮੈਨੂੰ ਨਾਲ ਲੈ ਗਏ, ਹੈਂ।
ਮੈਂ ਤੇ ਨਾਲ ਲੈ ਗਈ, ਚੱਲ ਸਾਥੋ ਸਾਥ ਚੱਲ ਜਾਂਗੇ। ਤੇ ਕੁੜੇ ਇਹਨੇ ਤਾਂ ਮਗਰੋਂ ਵੇਖ ਲਾ ਫੋਨ ਕਰਕੇ ਸੱਦ ਲਿਆ ਤੇ ਲਿਫਾਫੇ ਭਰ ਭਰ ਕੇ ਦੇ ਤੇ ਕੀ ਕਿਤੇ ਜਾਣਾ।
ਭਾਜੀ ਦਾ ਵੀ ਆਉਣ ਦਾ ਟਾਈਮ ਹੋ ਗਿਆ ਮੰਮੀ ਜੀ, ਤੇ ਹੁਣ ਵੇਖ ਲਓ ਤੁਸੀਂ ਆਪ ਹੀ ਆਪਣੇ ਹਿਸਾਬ ਦੇ ਨਾਲ ਵੀ ਏਦਾਂ ਕਿੱਦਾਂ ਸੂਤਰ ਆਊਗਾ।
ਨਹੀਂ ਚੱਲ ਸਿੰਮਾ, ਆਉਣਾ ਤੇ ਹੈਗਾ ਹੀ ਆ ਉਹਨੇ ਘਰ, ਪਰ ਇੱਕ ਨੇ ਕਿੰਨਾ ਕੁ ਚਿਰ ਮੈਂ ਇਹਦੀਆਂ ਗੱਲਾਂ ਲੁਕਾ ਲੁਕਾ ਰੱਖਣੀਆਂ, ਇੱਕ ਦਿਨ ਖਲਾਰਾ ਪੈਣਾ ਹੀ ਆ। ਲੈ ਕੁੜੇ, ਮੇਰਾ ਪੁੱਤ ਆਇਆ ਵਾ।
ਹਾਂ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ। ਕਦੋਂ ਦਾ ਆਇਆ?
ਮੈਂ ਬਸ ਤੁਰਿਆ ਹੀ ਆਉਣ ਡਿਆ। ਸਤਿ ਸ਼੍ਰੀ ਅਕਾਲ ਭਾਬੀ।
ਅੱਛਾ, ਪਾਣੀ ਪੂਣੀ ਪਿਆ ਲਿਆ ਵਾ?
ਪਾਣੀ ਪੀ ਲਿਆ ਵਾ, ਚਾਹ ਪੀ ਲਈ ਆ, ਤੇ ਤੁਸੀਂ ਦੱਸੋ ਵੀ ਕਿੱਥੋਂ ਆਏ ਜੇ?
ਅਸੀਂ ਕਿੱਥੋਂ ਆਉਣਾ ਸੀ? ਪਿੰਡ ਕੱਪੜੇ ਸੀਨੇ ਦਿੱਤੇ ਸੀ ਇਹਨਾਂ ਨੇ, ਅੱਛਾ, ਟੇਲਰ ਨੂੰ।
ਅੱਛਾ।
ਤੇ ਉਹ ਲੈਣ ਗਈਆਂ ਸੀ ਅਸੀਂ।
ਚਲੋ ਵਧੀਆ ਵਧੀਆ। ਹੋਰ ਸਿਹਤ ਠੀਕ ਵਾ?
ਸਿਹਤ ਠੀਕ ਠਾਕ ਆ, ਵਧੀਆ ਵਾ।
ਚਲੋ ਵਧੀਆ ਚਾਹੀਦਾ।
ਹਾਂ, ਹੋਰ ਸੁਣਾ ਤੂੰ ਆਪਣਾ?
ਹਾਂ, ਠੀਕ ਠਾਕ। ਹੋਰ ਭਾਬੀ ਜੀ, ਆਉਂਦਾ ਫੋਨ ਭਾਜੀ ਦਾ ਬਾਹਰੋਂ?
ਠੀਕ ਠਾਕ ਆਉਂਦਾ ਫੋਨ।
ਆ, ਮੈਨੂੰ ਤੇ ਕਰ ਹੀ ਲੈਂਦਾ, ਰੋਜ਼ ਇੱਕ ਟਾਈਮ ਆ ਜਾਂਦਾ ਫੋਨ ਉਹਦਾ।
ਠੀਕ ਆ, ਕਿੰਨੇ ਦਿਨਾਂ ਦੀ ਮਿਲੀ ਛੁੱਟੀ?
ਛੁੱਟੀ ਆ, ਵਿਆਹ ਵੇਖ ਕੇ ਚੱਲ ਜਾਣਾ ਵਾ ਕਿ।
ਆਹੋ ਚਲੋ, ਵਿਆਹ ਤੇ ਆ ਗਿਆ ਤੇ।
ਆਹੋ, ਮੈਂ ਇੱਕ ਅੱਧਾ ਦਿਨ ਹੀ। ਮਾਤਾ, ਡੈਡੀ ਕਿੱਥੇ ਗਿਆ? ਉਹ ਹੀ ਨਹੀਂ ਵੇਖਿਆ ਮੈਂ।
ਉਹ ਤੇ KULWINDER SINGH ਸੰਗ ਗਿਆ ਵਾ।
ਅੱਛਾ, ਅੱਛਾ।
ਆਹੋ।
ਚਲੋ ਪੀਓ ਫੇਰ ਪਾਣੀ ਧਾਣੀ, ਧੁੱਪੋਂ ਆਈਆਂ ਥੱਕੀਆਂ, ਮੈਂ ਵੀ ਨਹਾ ਨੂਹ ਲਵਾਂ।
ਤੂੰ ਵੀ ਨਹਾ ਲਾ ਪੁੱਤ।
ਹਾਂ, ਠੀਕ ਆ।
ਗਰਮੀ ਬੜੀ ਬੜੀ ਆ।
ਓਕੇ।
ਕੀ ਡਈ ਸੰਦੀਪ ਕਰਨ?
ਕੁਛ ਨਹੀਂ ਆ, ਬੱਚਿਆਂ ਦੀ ਚਾਦਰ ਇਕੱਠੀ।
ਇੱਧਰ ਆ, ਮੇਰੀ ਗੱਲ ਸੁਣ ਪਹਿਲਾਂ। ਨਹੀਂ ਤੇ ਮੈਂ ਇੱਥੇ ਕਿੱਧਰ ਆਈ ਸੀ ਭੈਣ ਤੇਰੀ, ਮੈਨੂੰ ਦੱਸ ਪਹਿਲਾਂ।
ਉਹ ਤੇ ਓਦਾਂ ਹੀ ਮਿਲਣ ਗਿਲਣ ਹੀ ਆਈ ਸੀ, ਉਹਨੇ ਕਿੱਧਰ ਆਉਣਾ ਸੀ?
ਮਿਲਣ ਗਿਲਣ ਆਈ ਆ ਤੇ ਤੈਨੂੰ ਅੱਗੇ ਖਰਚਾ ਨਹੀਂ ਮਿਲਦਾ? ਸਾਰੀਆਂ ਗੱਲਾਂ ਜ਼ਰੂਰੀ ਥੋੜੀ ਹੁੰਦੀਆਂ ਵੀ ਉਹਨਾਂ ਨੂੰ ਦੱਸਣੀਆਂ ਹੁੰਦੀਆਂ ਆਪਾਂ।
ਤੇ ਮੈਂ ਤੇ ਕੋਈ ਖਰਚੇ ਦੀ ਉਹਨਾਂ ਗੱਲ ਕੀਤੀ ਵੀ ਨਹੀਂ।
ਕੀਤੀ ਤੇ ਫਿਰ ਉਹ ਮੈਨੂੰ ਉਹ ਕਿੱਦਾਂ ਕਹਿਣ ਡਈ ਵੀ ਇਹਨੂੰ ਖਰਚਾ ਦਿਆ ਕਰ?
ਉਹ ਤੇ ਸਮਝਾਉਣ ਡਈ ਓਦਾਂ ਹੀ ਤੁਹਾਨੂੰ ਵੀ ਜ਼ਮਾਨਾ ਬੜਾ ਤੇਜ਼ ਆ, ਉਹ ਆਪਣਾ ਪਰਸਨਲ ਵੀ ਰੱਖੋ।
ਉਹਨੂੰ ਕਹਿ ਤੂੰ ਆਪਣੇ ਘਰ ਦਾ ਵੇਖ, ਸਾਡੇ ਘਰ 'ਚ ਬਹੁਤੀ ਦਖਲਅੰਦਾਜ਼ੀ ਦੇਣ ਦੀ ਲੋੜ ਨਹੀਂ ਹੈਗੀ।
ਉਹ ਤੇ ਪਰਸਨਲ ਖਰਚਾ ਆਂਦੀ ਆਪਣਾ ਰੱਖੋ। ਓਦਾਂ ਹੀ ਤੁਹਾਨੂੰ ਇੱਕ ਗੱਲ ਆਖੀ ਉਹਨੇ ਵੀ ਚਲੋ ਕੋਈ ਗੱਲ ਨਹੀਂ, ਸਾਂਝੇ ਘਰਾਂ 'ਚ ਕਈ ਗੱਲਾਂ ਬਾਤਾਂ ਹੁੰਦੀਆਂ, ਆਪਣਾ ਵੀ ਰੱਖਣਾ ਚਾਹੀਦਾ।
ਉਹਨੇ ਇੱਕ ਵਾਰੀ ਕਿਹਾ ਵਾ? ਉਹਨੇ ਇੱਕ ਵਾਰੀ ਕਿਹਾ ਮੈਨੂੰ? ਤਿੰਨ ਚਾਰ ਵਾਰੀ ਕਿਹਾ। ਅਜੇ ਤੈਨੂੰ ਮੈਂ ਖਰਚਾ ਦੇ ਕੇ ਜਾਨਾ ਵਾ। ਅਜੇ ਤੈਨੂੰ ਪਿਛਲੀ ਵਾਰ ਵੀ ਪੈਸੇ ਦੇ ਕੇ ਗਿਆ ਵੀ ਆਪਣਾ ਪਰਸਨਲ ਖਰਚਾ ਰੱਖ ਲਾ। ਫੇਰ ਤੂੰ ਉਹ ਪੈਸੇ ਇਹਨੂੰ ਨਹੀਂ ਦਿੰਦਾ, ਪੈਸੇ ਉਹਨੂੰ ਨਹੀਂ ਦਿੰਦਾ। ਪੈਸੇ ਕਿਤੇ ਰੁੱਖਾਂ ਨੂੰ ਲੱਗੇ ਆ?
ਤੇ ਮੈਂ ਕਿਹੜੇ ਉਹ ਪੈਸੇ ਜਿਹੜੇ ਤੁਸੀਂ ਦੇ ਕੇ ਗਏ ਖਰਚੇ ਥੋੜੀ ਆ, ਮੇਰੇ ਕੋਲ ਹੀ ਆ।
ਹਰ ਇੱਕ ਗੱਲ ਜਿਹੜੀ ਘਰ ਦੀ ਹੈ, ਬਾਹਰ ਨਹੀਂ ਸ਼ੇਅਰ ਕਰੀਦੀ ਹੁੰਦੀ ਕਿਸੇ ਨਾਲ।
ਮੈਂ ਤੇ ਕੋਈ ਗੱਲ ਸ਼ੇਅਰ ਕਰਦੀ ਨਹੀਂ ਆ, ਇਹ ਤਾਂ ਤੁਹਾਡੇ ਦਿਲ ਦਾ ਓਦਾਂ ਹੀ ਵਹਿਮ ਆ।
ਉਹ ਵਹਿਮ ਵੂਮ ਕਰਦਾ, ਤੇਰੇ ਸਾਹਮਣੇ ਤੋਂ ਮੈਨੂੰ ਕਹਿਣ ਡਈ ਆ। ਮੈਂ ਕਿਸੇ ਦੀ ਗੱਲ ਸੁਣਦਾ ਵਾਂ? ਮੈਂ ਵੀ ਪੜ੍ਹਿਆ ਲਿਖਿਆ ਵਾਂ, ਮੈਂ ਆਪਣੇ ਪਰਿਵਾਰ ਨਾਲ ਰਲ ਕੇ ਰਹਿਣਾ ਵਾਂ, ਮੈਂ ਆਪਣੇ ਭਰਾ ਨਾਲ ਰਲ ਕੇ ਰਹਿਣਾ ਵਾਂ। ਮੈਨੂੰ ਕਦੀ ਉਹਨਾਂ ਕਦੀ ਮਾੜਾ ਨਹੀਂ ਗਾ ਕਿਹਾ।
ਤੇ ਮੈਂ ਤੁਹਾਨੂੰ ਆਨੀ ਇਹਨਾਂ ਨੇ ਤੁਹਾਨੂੰ ਮਾੜਾ ਕਿਹਾ? ਤੁਸੀਂ ਤੇ ਏਦਾਂ ਹੀ ਗੱਲਾਂ ਕਰਦੇ, ਏਦਾਂ ਤੁਹਾਡੀ ਮਾਂ ਕਰਦੀ ਆ।
ਉਹ ਮਾਂ ਤੇ ਕਰਦੀ, ਗੱਲ ਸੋਚੀ ਸਮਝੀ ਦੀ ਹੁੰਦੀ ਆ ਵੀ ਹੁਣ ਵੱਡਾ ਜਿਹੜਾ ਵਾ ਬੜਾ ਵਧੀਆ ਰਲ ਕੇ ਰਹਿਣ ਡਿਆ, ਬਾਹਰੋਂ ਪੈਸੇ ਪਾਉਣ ਡਿਆ, ਮੈਂ ਇੱਥੇ ਕਮਾਈ ਕਰਕੇ ਇਹਨਾਂ ਨੂੰ ਪੈਸੇ, ਤੇ ਪੈਸਾ ਤੇ ਤੁਹਾਡਾ ਹੀ ਰਹਿਣਾ ਵਾ, ਜੇ ਕੋਈ ਬਣੂ ਤੇ ਤੁਹਾਡਾ ਹੀ ਬਣੂਗਾ ਇਕੱਠਿਆਂ ਦਾ, ਕੱਲੇ ਦਾ ਥੋੜੀ ਕੋਈ ਬਣ ਚੱਲਿਆ ਵਾ। ਮੈਂ ਪੈਸੇ ਤੈਨੂੰ ਦੇਈ ਜਾਵਾਂ, ਵੱਡਾ ਉਹਨੂੰ ਭਾਬੀ ਨੂੰ ਦੇਈ ਜਾਵੇ ਪੈਸੇ, ਫੇਰ ਘਰ ਦਾ ਕੀ ਬਣੂਗਾ? ਸੰਦੀਪ, ਮੇਰੀ ਸੁਣ ਲੈ ਗੱਲ, ਤੇਰੇ ਰਿਸ਼ਤੇਦਾਰ ਆਉਂਦੇ ਆ ਨਾ, ਜੀ ਸਦਕੇ ਆਉਣ, ਪਰ ਮੈਨੂੰ ਕੋਈ ਸਲਾਹ ਨਾ ਦੇ ਕੇ ਜਾਣ। ਮੈਂ ਆਪਣਾ ਘਰ ਕਿੱਦਾਂ ਚਲਾਉਣਾ ਮੈਨੂੰ ਸਾਰਾ ਪਤਾ ਵਾ। ਸਿੱਧੀ ਤੈਨੂੰ ਮੈਂ ਗੱਲ ਦੱਸਦਾ।
ਜੀ ਮੈਨੂੰ ਸਾਰਾ ਪਤਾ ਵਾ। ਜੇ ਪਤਾ ਹੋਵੇ ਇਹਨੂੰ, ਮੇਰੀ ਭੈਣ ਇਹਨੂੰ ਸਮਝਾ ਕੇ ਹੀ ਜਾਵੇ ਕਿ ਤੂੰ ਕਿੱਦਾਂ ਘਰ 'ਚ ਰਹਿਣਾ ਵਾ, ਕਿੱਦਾਂ ਖਰਚਾ ਦੇਣਾ, ਕਿੱਦਾਂ ਆਪਣੀ ਜਨਾਨੀ ਰੱਖਣੀ, ਕਿੱਦਾਂ ਬੱਚੇ ਰੱਖਣੇ। ਜੇ ਇੰਨੀਆਂ ਗੱਲਾਂ ਦਾ ਪਤਾ ਹੋਵੇ ਤੇ ਇਹਨੂੰ ਮੇਰੀ ਭੈਣ ਸਮਝਾ ਕੇ ਹੀ ਜਾਂਦੀ। 20-20 ਇਹਨੇ ਮੇਰੇ ਪੇਕਿਆਂ ਨੂੰ ਤੇ ਮੇਰੀ ਭੈਣ ਨੂੰ ਗੱਲਾਂ ਕੀਤੀਆਂ, ਆਉਣਾ ਤੇ ਆਉਣ, ਨਹੀਂ ਆਉਣਾ ਤੇ ਨਾ ਆਉਣ, ਤੇ ਮੈਨੂੰ ਮੱਤਾਂ ਨਾ ਦੇਣ। ਆਹ ਗੱਲਾਂ ਕਰਨ ਵਾਲੀਆਂ ਇਹਦੇ? ਇੱਕ ਪਾਸੇ ਮੇਰੀ ਭੈਣ ਸਮਝਾ ਕੇ ਗਈ, ਦੂਜੇ ਪਾਸੇ ਇਹ ਮੇਰੇ ਸਿਰ ਦੇ ਵਾਲਾਂ ਨੂੰ ਪੈਂਦਾ।